ਦੀ ਅਹਿਮ ਤੇ ਸਭ ਤੋਂ ਵੱਡੀ ਖਬਰ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਹੈ। ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜਦੀ ਹੋਈ ਨਜ਼ਰ ਆ ਰਹੀ ਆ, ਪਰ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਅੱਜ ਖਨੌਰੀ ਬਾਰਡਰ ਦੇ ਉੱਤੇ ਵੱਡਾ ਕੰਮ ਕਰ ਦਿੱਤਾ। ਬੀਤੇ ਦਿਨਾਂ ਦੇ ਵਿੱਚ ਜੋ ਬਰਸਾਤ ਹੋਈ, ਉਸ ਤੋਂ ਬਾਅਦ ਜੋ ਹਾਲਾਤ ਬਣੇ, ਉਸ ਨੂੰ ਦੇਖ ਕੇ ਵੀ ਹਰ ਕਿਸੇ ਦੀ ਅੱਖਾਂ ਦੇ ਵਿੱਚੋਂ ਹੰਝੂ ਆ ਜਾਣਗੇ। ਤਾਂ ਕਿਸਾਨ ਹੁਣ ਅੱਕੇ ਹੋਏ ਨੇ। ਕਿਸਾਨ ਕਹਿ ਰਹੇ ਨੇ ਪਚਾਨਵੇਵਾਂ ਦਿਨ ਹੋ ਚੁੱਕਿਆ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ, ਪਰ ਸਰਕਾਰ ਜਿਹੜੀ ਆ ਹਲੇ ਵੀ ਪ੍ਰਵਾਨ ਸਾਡੀਆਂ ਮੰਗਾਂ ਨਹੀਂ ਕਰ ਰਹੀ। ਤਾਂ ਜਿਸ ਤੋਂ ਬਾਅਦ ਹੁਣ ਕਿਸਾਨਾਂ ਨੇ ਖਨੌਰੀ ਬਾਰਡਰ ਦੇ ਉੱਤੇ ਵੱਡਾ ਕੰਮ ਕਿਹੜਾ ਕੀਤਾ, ਤੁਹਾਨੂੰ ਖੁਦ ਵੀ ਕਿਸਾਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ ਕਿ ਆਖਰ ਕਿਉਂ ਅਜਿਹੀ ਨੌਬਤ ਆਈ ਕਿਸਾਨਾਂ ਨੂੰ ਕਿ ਮੀਟਿੰਗ ਤੋਂ ਪਹਿਲਾਂ ਅਜਿਹਾ ਕੁਝ ਕਰਨ। ਸੁਣੋ ਤੁਸੀਂ ਵੀ।
ਕਿਸਾਨ ਭਰਾਵੋ, ਅੱਜ ਕਿਸਾਨ ਅੰਦੋਲਨ ਪਾਰਟ ਦੋ ਜਿਹੜਾ ਐਮਐਸਪੀ ਖਰੀਦ ਗਰੰਟੀ ਸਮੇਤ ਬਾਰਾਂ ਮੰਗਾਂ ਨੂੰ ਲੈ ਕੇ ਤੇ ਤੇਰ੍ਹਵੀਂ ਮੰਗ ਜਿਹੜਾ ਸਾਡੇ ਤੇ ਤਸ਼ੱਦਦ ਹੋਇਆ ਉਹਨਾਂ ਨੂੰ ਲੈ ਕੇ ਚੱਲ ਰਿਹਾ ਹੈ। ਅੱਜ ਉਸ ਨੂੰ ਤਿੰਨ ਸੌ ਬਿਆਸੀ ਦਿਨ ਹੋ ਗਏ ਨੇ। ਪਿਛਲੇ ਪਚਾਨਵੇਂ ਦਿਨਾਂ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਛੇ ਦੌਰ ਦੀ ਸਰਕਾਰ ਨਾਲ ਵਾਰਤਾ ਹੋ ਚੁੱਕੀ ਹੈ, ਸੱਤਵੇਂ ਦੌਰ ਦੀ ਉੱਨੀ ਮਾਰਚ ਨੂੰ ਹੋਣੀ ਹੈ। ਰਾਤ ਦੇਖਿਆ ਵੀ ਬਰਸਾਤ ਹੋਈ, ਸਾਰੇ ਤੁਹਾਨੂੰ ਚਿੱਕੜ ਵੀ ਦਿਖਾਇਆ, ਸਾਡੇ ਟੈਂਟਾਂ ਦੇ ਵਿੱਚ, ਸਾਡੇ ਟੈਂਪਰੇਰੀ ਘਰਾਂ ਦੇ ਵਿੱਚ ਪਾਣੀ ਵੀ ਆ ਗਿਆ। ਇਹ ਜ਼ਾਲਮ ਸਰਕਾਰ ਤਿੰਨ ਸੌ ਬਿਆਸੀ ਦਿਨਾਂ ਤੋਂ ਸੜਕਾਂ ਤੇ ਸਾਨੂੰ ਵਸਾਉਣ ਵਾਲੀ ਹੈ। ਅਸੀਂ ਮੰਗਦੇ ਕੀ ਹੈ? ਐਮਐਸਪੀ ਖਰੀਦ ਗਰੰਟੀ ਕਾਨੂੰਨ ਜਿਹੜੀ ਇਹਨਾਂ ਨੇ ਪਹਿਲੋਂ ਜਦੋਂ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਮੁੱਖ ਮੰਤਰੀ ਜੀ ਨੇ ਆਪ ਵਾਅਦਾ ਕੀਤਾ ਸੀ, ਆਪ ਚਿੱਠੀਆਂ ਲਿਖ ਲਿਖ ਕੇ ਮੰਗੀ ਸੀ, ਸਵਾਮੀਨਾਥਨ ਆਯੋਗ ਸੀ, ਟੂ ਪਲੱਸ ਫਿਫਟੀ ਫਸਲਾਂ ਦੇ ਭਾਅ ਮੰਗੇ ਸੀ, ਕਰਜ਼ਾ ਮਾਫੀ ਮੰਗੇ ਸੀ, ਉਹਨਾਂ ਨੂੰ ਲੈ ਕੇ ਅੱਜ ਅੱਜ ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਇਹ ਅੰਦੋਲਨ ਪਿਛਲੇ ਅੰਦੋਲਨ ਤੋਂ ਚਾਰ ਦਿਨ ਲੰਬਾ ਹੋ ਚੁੱਕਿਆ ਹੈ। ਪਹਿਲਾਂ ਤਿੰਨ ਸੌ ਅਠੱਤਰ ਦਿਨ ਦਿੱਲੀ ਦੀ ਬਰੂਹਾਂ ਤੇ ਰਹੇ ਸੀ, ਅੱਜ ਤਿੰਨ ਸੌ ਬਿਆਸੀ ਦਿਨ ਹੋ ਗਏ ਆ। ਸ਼ੰਭੂ, ਖਨੌਰੀ ਤੇ ਰਤਨਪੁਰਾ ਮੋਰਚੇ ਦੇ ਉੱਪਰ ਜਿਹੜੇ ਕਿਸਾਨ ਡਟੇ ਹੋਏ ਨੇ ਤੇ ਅਸੀਂ ਦੇਖ ਸਕਦੇ ਹਾਂ ਹੁਣੇ ਜਿਹੜਾ ਕਿਸਾਨਾਂ ਨੇ ਗੁੱਸੇ ਦੇ ਵਿੱਚ ਅੱਜ ਤਿੰਨ ਸੌ ਬਿਆਸੀ ਦਿਨਾਂ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਕ੍ਰਿਸ਼ੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਪੁਤਲਾ ਫੂਕਿਆ। ਇਹ ਪੁਤਲਾ ਕਿਉਂ ਫੂਕਿਆ ਗਿਆ? ਕਿਉਂਕਿ ਜਦੋਂ ਰਾਤ ਨੂੰ ਬਰਸਾਤ ਆਈ, ਰਾਤ ਨੂੰ ਝੱਖੜ ਆਇਆ, ਇਹ ਕਿਸਾਨ ਸਾਰੀ ਰਾਤ ਜਾਗ ਕੇ ਕੱਟੀ ਇਹਨਾਂ ਨੇ, ਇਹਨਾਂ ਦੇ ਘਰਾਂ ਦੇ ਵਿੱਚ, ਇਹਨਾਂ ਦੀ ਟਰਾਲੀਆਂ 'ਚ ਪਾਣੀ ਆ ਗਿਆ। ਉਹਨੇ ਤੁਹਾਨੂੰ ਦਿਖਾਇਆ ਜਿੱਥੇ ਸਾਡਾ ਲੰਗਰ ਬਣਦਾ, ਜਿੱਥੇ ਰਸਤਾਂ ਪਈਆਂ, ਉਹ ਵੀ ਭਿੱਜ ਗਈਆਂ। ਇਹ ਅਸੀਂ ਮਜਬੂਰ ਹਾਂ ਸੜਕਾਂ ਤੇ ਬੈਠਣ ਨੂੰ, ਇਸ ਭ੍ਰਸ਼ਟ ਤੇ ਨਿਕੰਮੀ ਸਰਕਾਰ, ਵਾਅਦਾ ਖਿਲਾਫੀ ਕਰਨ ਵਾਲੀ ਸਰਕਾਰ ਦੇ ਕਾਰਨ। ਤੇ ਅਸੀਂ ਅਪੀਲ ਕਰਦੇ ਹਾਂ ਸਾਡੀ ਕਿਸਾਨ ਮਜ਼ਦੂਰ ਤੇ ਆਵਾਮ ਨੂੰ, ਤੁਸੀਂ ਚੱਲ ਰਹੇ ਸੰਘਰਸ਼ ਦੇ ਵਿੱਚ ਬਾਰਡਰਾਂ ਤੇ ਪਹੁੰਚੋ। ਆਉਣ ਵਾਲੀ ਅੱਠ ਤਰੀਕ ਨੂੰ ਜਿਹੜਾ ਮਹਿਲਾ ਦਿਵਸ ਹੈ ਉਹ ਐਮਐਸਪੀ ਨੂੰ ਸਮਰਪਿਤ ਮਨਾਇਆ ਜਾਊਗਾ। ਤਿੰਨਾਂ ਬਾਰਡਰਾਂ ਤੇ, ਸ਼ੰਭੂ, ਖਨੌਰੀ ਤੇ ਰਤਨਪੁਰਾ ਤੇ ਵੱਡੀ ਗਿਣਤੀ 'ਚ ਸਾਡੇ ਮਹਿਲਾ ਕਿਸਾਨ ਮਜ਼ਦੂਰ ਆਉਣਗੇ ਤੇ ਉਹ ਉਸ ਦਿਨ ਦਾ ਮੰਚ ਦਾ ਸੰਚਾਲਨ, ਉਸ ਦਿਨ ਦਾ ਪ੍ਰੋਗਰਾਮ ਵੀ ਉਹ ਕਰਨਗੇ। ਤੇ ਜਿਹੜੇ ਇਸ ਅੰਦੋਲਨ 'ਚ ਹਿੱਸਾ ਲੈ ਰਹੇ ਨੇ ਉਹਨਾਂ ਵਾਸਤੇ ਰਸਤਾਂ ਦੀ, ਲੰਗਰ ਦੀ, ਦੁੱਧ ਦੀ, ਲੱਕੜਾਂ ਦੀ ਸੇਵਾ ਵੀ ਨਿਰੰਤਰ ਤੁਸੀਂ ਕਰ ਰਹੇ ਹੋ, ਤੁਹਾਡਾ ਧੰਨਵਾਦ। ਤੇ ਅਸੀਂ ਫਿਰ ਤੋਂ ਚੇਤਾਵਨੀ ਦਿੰਦੇ ਸਰਕਾਰ ਨੂੰ ਕਿ ਕਿਸੇ ਵਰਮ ਵਹਿਮ ਭੁਲੇਖੇ 'ਚ ਨਾ ਰਵੇ, ਇਹ ਕਿਸਾਨ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਤੱਕ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਸਿਰ ਤੁਸੀਂ ਦੇਖ ਹੀ ਲਿਆ, ਉਹਨਾਂ ਦੀ ਸਰੀਰ ਦੇਖ ਲਿਆ, ਦੋ ਦਿਨਾਂ ਤੋਂ ਤਿੰਨ ਦਿਨਾਂ ਤੋਂ ਬਹੁਤ ਫਿਰ ਹਾਲਾਤ ਖਰਾਬ ਨੇ, ਬੁਖਾਰ ਹੋ ਰਿਹਾ, ਜਿਹੜੇ ਟੈਸਟ ਨੇ ਉਹ ਵੀ ਜਿਹੜੇ ਨਾਰਮਲ ਨਹੀਂ ਆ ਰਹੇ। ਤੇ ਇਸ ਕਰਕੇ ਅਸੀਂ ਸਾਰੇ ਅੱਜ ਰੋਹ ਦੇ ਵਿੱਚ, ਗੁੱਸੇ ਦੇ ਵਿੱਚ ਕਿਸਾਨਾਂ ਨੇ ਇਹ ਜਿਹੜਾ ਹੈ ਭਾਰਤ ਸਰਕਾਰ ਦਾ, ਮੋਦੀ ਸਰਕਾਰ ਦਾ ਪੁਤਲਾ ਫੂਕਿਆ।
ਸੁਣਿਆ ਕਿਸਾਨ ਆਗੂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਆ ਕਿ ਇੱਕ ਪਾਸੇ ਤਾਂ ਅਸੀਂ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਨੂੰ ਦੀ ਸਿਹਤ ਨੂੰ ਲੈ ਕੇ ਚਿੰਤਾ ਦੇ ਵਿੱਚ ਆ, ਪਰ ਉਧਰ ਕਹਿੰਦੇ ਕੇਂਦਰ ਸਰਕਾਰ ਦੇ ਕੰਨੀ ਜੂੰ ਨਹੀਂ ਸਰਕ ਰਹੀ। ਸਾਡੇ ਤੇ ਕਦੇ ਸਰਕਾਰਾਂ ਦੀ ਮਾਰ, ਕਦੇ ਕੁਦਰਤੀ ਮਾਰ। ਜਿਸ ਤਰੀਕੇ ਨਾਲ ਬੀਤੇ ਦਿਨਾਂ ਦੇ ਵਿੱਚ ਗੜੇਮਾਰੀ ਹੋਈ, ਤੇਜ਼ ਬਰਸਾਤ ਹੋਈ, ਸਾਡੇ ਲੰਗਰਾਂ ਦੇ ਵਿੱਚ ਪਾਣੀ ਭਰ ਗਿਆ, ਟੈਂਟਾਂ ਦੇ ਵਿੱਚ ਪਾਣੀ ਭਰ ਗਿਆ। ਹਾਲਾਤ ਜੋ ਸੀ ਵੱਧ ਤੋਂ ਬਦਤਰ ਹੁੰਦੇ ਹੋਏ ਨਜ਼ਰ ਆ ਰਹੇ ਨੇ ਹਾਲਾਤ, ਪਰ ਕੇਂਦਰ ਸਰਕਾਰ ਕਹਿੰਦੇ ਨੀਂਦ ਚੋਂ ਨਹੀਂ ਜਾਗ ਰਹੀ। ਮੀਟਿੰਗਾਂ ਤੇ ਮੀਟਿੰਗਾਂ ਹੋ ਰਹੀਆਂ ਨੇ, ਮੀਟਿੰਗਾਂ ਦਾ ਸਮਾਂ ਵੀ ਬੜਾ ਲੰਬਾ ਪਾ ਦਿੱਤਾ, ਜਿਸ ਨੂੰ ਦੇਖਦੇ ਹੋਏ ਅੱਜ ਖਨੌਰੀ ਬਾਰਡਰ ਦੇ ਉੱਤੇ ਪੁਤਲੇ ਫੂਕ ਕੇ ਰੋਸ ਮੁਜ਼ਾਹਰਾ ਕੀਤਾ। ਦੇਸ਼ ਦੇ ਪ੍ਰਧਾਨ ਮੰਤਰੀ ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਪੁਤਲਾ ਫੂਕਿਆ ਗਿਆ। ਉਸ ਤੋਂ ਬਾਅਦ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ, ਜੰਮ ਕੇ ਭੜਾਸ ਕੱਢੀ ਹੈ। ਕੀ ਇਹ ਭੜਾਸ ਹੁਣ ਕੇਂਦਰ ਤੱਕ ਜਾਵੇਗੀ? ਕੀ ਇਹ ਭੜਾਸ ਮੀਟਿੰਗ ਦੇ ਵਿੱਚ ਕੋਈ ਮੋੜ ਲਿਆਵੇਗੀ? ਦੇਖਣ ਵਾਲੀ ਗੱਲ ਰਹੇਗੀ। ਸਾਡੇ ਸਹਿਯੋਗ।